Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿੱਤੀ ਸਾਲ ਦੋ ਹਜ਼ਾਰ ਚੌਵੀ ਤੋਂ ਪੱਚੀ ਦਾ ਸਾਲਾਨਾ ਬਜਟ ਇੱਥੇ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਹੋਏ ਇਜਲਾਸ ਦੌਰਾਨ ਪਾਸ ਕੀਤਾ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੋਏ ਜਨਰਲ ਇਜਲਾਸ ਵਿੱਚ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਮਹਿਤਾ ਨੇ ਦੱਸਿਆ ਕਿ ਪਿਛਲੀ ਵਾਰ ਗਿਆਰਾਂ ਅਰਬ ਅਠੱਤੀ ਕਰੋੜ ਚੌਦਾਂ ਲੱਖ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਸੀ। ਇਸ ਵਾਰ ਸ਼੍ਰੋਮਣੀ ਕਮੇਟੀ ਵੱਲੋਂ ਬਾਰਾਂ ਅਰਬ ਸੱਠ ਕਰੋੜ ਸਤਾਨਵੇਂ ਲੱਖ ਅਠੱਤੀ ਹਜ਼ਾਰ ਰੁਪਏ ਦਾ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਨੂੰ ਹਾਜ਼ਰ ਮੈਂਬਰਾਂ ਨੇ ਜੈਕਾਰਿਆਂ ਦੀ ਗੂੰਜ ਵਿੱਚ ਪ੍ਰਵਾਨਗੀ ਦਿੱਤੀ। ਬਜਟ ਇਜਲਾਸ ਦੌਰਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜਗਤਾਰ ਸਿੰਘ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਅਤੇ ਮੈਂਬਰ ਮੌਜੂਦ ਸਨ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਅੱਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਬੜੀ ਸ਼ਾਂਤੀਪੂਰਵਕ ਤੇ ਬੜੇ ਸਹਿਜ ਦੇ ਨਾਲ ਪਾਸ ਹੋਇਆ। ਮੈਂ ਕਹਿ ਸਕਦਾ ਕਿ ਲੰਬੇ ਅਰਸੇ ਤੋਂ ਬਾਅਦ ਪੂਰੀ ਤੀਬਰਤਾ ਦੇ ਨਾਲ, ਪੂਰੇ ਸਬਰ ਸੰਤੋਖ ਦੇ ਨਾਲ ਸਾਰੇ ਮੈਂਬਰ ਸਾਹਿਬਾਨਾਂ ਨੇ ਬਹੁਤ ਵੱਡਾ ਸਹਿਯੋਗ ਕਰਕੇ ਸਰਬਸੰਮਤੀ ਨਾਲ ਇਹ ਜਿਹੜਾ ਅੱਜ ਦਾ ਬਜਟ ਬਾਰਾਂ ਅਰਬ ਸੱਠ ਕਰੋੜ ਸਤਾਨਵੇਂ ਲੱਖ ਅਠੱਤੀ ਹਜ਼ਾਰ ਰੁਪਏ ਦਾ, ਉਹ ਸਰਬਸੰਮਤੀ ਦੇ ਨਾਲ ਪਾਸ ਹੋਇਆ। ਔਰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਵੀਹ ਸੌ ਤੇਈ ਚੌਵੀ ਤੇ ਵੀਹ ਸੌ ਚੌਵੀ ਪੱਚੀ ਇਹਦੇ ਵਿੱਚ ਲਗਭਗ ਸਵਾ ਤਿੰਨ ਸੌ ਕਰੋੜ ਰੁਪਈਆ ਇਸ ਬਜਟ ਦੇ ਵਿੱਚ ਜਿਹੜਾ ਹੈ ਉਹ ਵਾਧਾ ਦਰਜ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੋਈ ਆਮਦਨ ਹੋਰ ਢੰਗ ਦੀ ਨਹੀਂ, ਕੇਵਲ ਦਾ ਕੇਵਲ ਸਭ ਤੋਂ ਵੱਡੀ ਆਮਦਨੀ ਦੀ ਗੋਲਕਾਂ ਦੀ ਜਾਂ ਇਹਦੇ ਕੋਲ ਜਿਹੜੀਆਂ ਜਾਇਦਾਦਾਂ, ਐਗਰੀਕਲਚਰ ਲੈਂਡ ਆ, ਦੁਕਾਨਾਂ ਆ, ਜਾਂ ਇਹਨਾਂ ਕੋਲ ਬੈਂਕਾਂ ਦੇ ਵਿੱਚ ਪਈਆਂ ਐਫ ਡੀ ਆਰ, ਉਹ ਆਮਦਨ ਹੁੰਦੀ ਸਾਰੀ ਇਹਦੀ। ਪਰ ਫੇਰ ਵੀ ਇਹਦੀ ਜਿਹੜੀ ਐਤਕੀ ਉਹ ਵੰਡ ਕੀਤੀ ਗਈ ਆ, ਉਹ ਬੜੇ ਸੁਥਰੇ ਢੰਗ ਦੇ ਨਾਲ ਉਹ ਸਾਰੀ ਕੀਤੀ ਗਈ ਆ। ਔਰ ਉਹਦੇ ਵਿੱਚ ਜਿਹੜਾ ਵੱਡਾ ਖਰਚ, ਜਿਹੜਾ ਸਭ ਤੋਂ ਵੱਡਾ ਖਰਚ ਤਨਖਾਹਾਂ ਦਾ, ਇਹ ਤਨਖਾਹਾਂ ਲਈ ਇਹਦੇ ਵਿੱਚ ਪੰਜ ਅਰਬ ਤੇਤੀ ਕਰੋੜ ਸਤਾਰਾਂ ਹਜ਼ਾਰ ਦੋ ਸੌ ਸਤਾਈ ਰੁਪਈਏ ਰੱਖੇ ਗਏ ਆ, ਕਿਉਂਕਿ ਇਹ ਸਾਰਾ ਕੰਬਾਈਨਡ ਆ ਸਾਡੇ ਐਜੂਕੇਸ਼ਨ ਅਦਾਰਿਆਂ ਦਾ ਵੀ ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ। ਇਹ ਤੋਂ ਇਲਾਵਾ ਪੰਥਕ ਕਾਰਜਾਂ ਲਈ ਇਸ ਵਾਰ ਸੱਤ ਕਰੋੜ ਸੋਲਾਂ ਲੱਖ ਤਿਹੱਤਰ ਹਜ਼ਾਰ ਰੁਪਏ ਰੱਖੇ ਗਏ ਆ, ਜਿਹੜੇ ਵੱਖ-ਵੱਖ ਕਾਰਜ ਆ।
ਲੋਕ ਭਲਾਈ ਦੇ ਕਾਰਜ, ਗਰੀਬ ਬਿਮਾਰਾਂ ਤੇ ਲੋੜਵੰਦਾਂ ਲਈ ਸਹਾਇਤਾ ਲਈ ਇਹਦੇ ਵਿੱਚ ਛੇ ਕਰੋੜ ਅਠਾਸੀ ਲੱਖ ਰੁਪਏ ਜਿਹੜੇ ਉਹ ਰੱਖੇ ਗਏ ਆ। ਮੁਫਤ ਵਿੱਦਿਆ, ਮੁਫਤ ਵਿੱਦਿਆ ਕਹਿਣ ਤੋਂ ਭਾਵ ਕਿ ਜਿਹਦੇ ਵਿੱਚ ਸਾਡੇ ਦੋ ਅਦਾਰੇ, ਇੱਕ ਮਾਤਾ ਸਾਹਿਬ ਕੌਰ ਜੀ ਖਾਲਸਾ ਗਰਲਜ਼ ਸਕੂਲ, ਉਸੇ ਤਰਜ਼ 'ਤੇ ਸਾਡੇ ਨਾਲ ਆਪਣੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ, ਔਰ ਉਹ ਤੋਂ ਇਲਾਵਾ ਅੰਮ੍ਰਿਤਧਾਰੀ ਬੱਚਿਆਂ ਦਾ ਅਤੇ ਦੂਸਰੇ ਜਿਹੜੇ ਆਪਾਂ ਸਕਾਲਰਸ਼ਿਪ ਦਿੰਦੇ ਉਹਨਾਂ ਲਈ ਸੱਤ ਕਰੋੜ ਵੀਹ ਲੱਖ ਰੁਪਏ ਰੱਖੇ ਆ। ਮੇਰਾ ਖਿਆਲ ਹੁਣ ਦੇ ਸਾਰੇ ਬਜਟਾਂ ਦੇ ਵਿੱਚੋਂ ਇਹ ਵੱਡਾ ਬਜਟ ਆ। ਵਿੱਦਿਅਕ ਸੰਸਥਾਵਾਂ ਲਈ ਜਿਹੜੇ ਆ ਉਹ ਤਕਰੀਬਨ ਜਿਹੜੇ ਲਮਸਮ ਜਿਹੜੇ ਆ ਉਹ ਸਤਾਹਠ ਕਰੋੜ ਸੱਠ ਲੱਖ ਰੁਪਏ ਰੱਖੇ ਆ। ਇਹਦੇ ਵਿੱਚ ਕਿਉਂਕਿ ਸਾਡਾ ਜਿਹੜਾ ਵਿੱਦਿਆ ਦਾ ਫੰਡ ਅਸੀਂ ਐਤਕੀ ਰੱਖਿਆ ਜਿਹੜਾ ਗੁਰਦੁਆਰਾ ਸਾਹਿਬਾਨ ਤੋਂ ਇਕਤਾਲੀ ਕਰੋੜ, ਔਰ ਵਿੱਦਿਅਕ ਅਦਾਰਿਆਂ ਦੇ ਇਨਫਰਾਸਟ੍ਰਕਚਰ ਤੇ ਨਵੀਨੀਕਰਨ ਲਈ ਦੋ ਕਰੋੜ ਰੁਪਏ, ਵਿੱਦਿਅਕ ਅਦਾਰਿਆਂ ਦੀ ਇਮਾਰਤ ਰੰਗ ਰੋਗਨ ਲਈ ਦੋ ਕਰੋੜ ਰੁਪਏ, ਨਵੀਆਂ ਇਮਾਰਤਾਂ ਦਾ ਨਵੀਨੀਕਰਨ ਕਰਨ ਲਈ ਇੱਕ ਕਰੋੜ ਸੱਠ ਲੱਖ ਰੁਪਏ, ਮੀਰੀ ਪੀਰੀ ਇੰਸਟੀਚਿਊਟ ਸ਼ਾਹਬਾਦ ਮਰਕੰਡਾ ਅੱਠ ਕਰੋੜ ਰੁਪਏ ਤੇ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਲਈ ਅੱਠ ਕਰੋੜ ਰੁਪਏ, ਸਹਾਇਤਾ ਇਮਾਰਤਾਂ ਤੇ ਰੰਗ ਰੋਗਨ ਆਦਿ ਪੰਜ ਕਰੋੜ ਰੁਪਏ। ਸੋ ਇਹ ਵੱਡਾ ਖਰਚ ਸੀ ਜਿਹੜਾ ਸਤਾਹਠ ਕਰੋੜ ਰੁਪਈਆ ਸਾਡਾ ਜਿਹੜਾ ਆ ਉਹ ਉਹ ਐਜੂਕੇਸ਼ਨ 'ਤੇ ਰੱਖਿਆ ਗਿਆ। ਇਸੇ ਤਰਜ਼ 'ਤੇ ਜਿਹੜਾ ਸਾਡਾ ਧਰਮ ਪ੍ਰਚਾਰ ਦਾ ਆ ਉਹ ਵੀ ਵੱਡਾ ਬਜਟ ਆ, ਉਹਦੇ ਲਈ ਵੀ ਐਤਕੀ ਬੜਾ ਵੱਡਾ ਬਜਟ ਰੱਖਿਆ ਗਿਆ, ਕਿਉਂਕਿ ਉਹਦਾ ਕਾਰਨ ਇਹ ਆ ਕਿ ਉਹਦੇ ਵਿੱਚ ਤਕਰੀਬਨ ਸਾਡਾ ਇੱਕ ਅਰਬ ਰੁਪਈਆ ਜਿਹੜਾ ਆ, ਸੌ ਕਰੋੜ ਰੁਪਈਆ ਉਹ ਧਰਮ ਪ੍ਰਚਾਰ ਲਈ ਜਿਹੜਾ ਰੱਖਿਆ ਗਿਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਉਹ ਤੋਂ ਇਲਾਵਾ ਇੱਕ ਐਤਕੀ ਫੈਸਲਾ ਇਹ ਵੀ ਕੀਤਾ ਗਿਆ ਕਿ ਜਿਹੜੀ ਸਾਡੇ ਨਿਸ਼ਚੈ ਅਕੈਡਮੀ I S I P S ਲਈ ਚੱਲ ਰਹੀ ਆ, ਉਹਦਾ ਸਾਲ ਅਪ੍ਰੈਲ 'ਚ ਪੂਰਾ ਹੋ ਗਿਆ। ਉਹਦੇ ਨਾਲ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਉਹ ਅਸੀਂ ਆਈ ਪੀ ਸੀ ਐਸ ਜੁਡੀਸ਼ਰੀ ਲਈ ਅਤੇ ਐਗਜ਼ੈਕਟਿਵ ਲਈ ਉਹ ਜਿਹੜੇ ਬੱਚੇ ਐਤਕੀ ਪਹਿਲਾ ਸੈਸ਼ਨ ਜੁਲਾਈ ਦੇ ਵਿੱਚ ਸ਼ੁਰੂ ਕਰਾਂਗੇ, ਉਹਦੇ ਲਈ ਵੀ ਧਰਮ ਪ੍ਰਚਾਰ ਦੇ ਵਿੱਚੋਂ ਦੋ ਸਕੀਮਾਂ ਜਿਹੜੀਆਂ ਉਹ ਧਰਮ ਪ੍ਰਚਾਰ 'ਚੋਂ ਚੱਲ ਰਹੀਆਂ। ਸੋ ਉਹ ਤੋਂ ਇਲਾਵਾ ਅੱਜ ਜਿਹੜੇ ਸਭ ਤੋਂ ਇੰਪੋਰਟੈਂਟ ਸਾਡੇ ਮਤੇ ਆ, ਉਹ ਉਹਨਾਂ ਤੋਂ ਇਲਾਵਾ ਸਾਡੇ ਇੱਕ ਸ਼ਤਾਬਦੀ ਜਿਹੜੀ ਬਹੁਤ ਅਹਿਮ ਆ, ਜਿਹੜੀ ਸਿੱਖ ਪੰਥ ਲਈ ਅਹਿਮ ਆ, ਉਹ ਇਸ ਕਰਕੇ ਅਹਿਮ ਆ ਕਿ ਸੇਵਾ ਤੇ ਸਿਮਰਨ ਦੇ ਪੁੰਜ, ਜਿਸ ਪਾਤਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਬੁਢਾਪੇ ਦੇ ਵਿੱਚ, ਗੁਰਮੁਖ ਤਾਂ ਕਦੇ ਬੁੱਢੇ ਨਹੀਂ ਹੁੰਦੇ, ਪਰ ਵਧੇਰੀ ਉਮਰ ਦੇ ਵਿੱਚ ਸੇਵਾ ਕੀਤੀ ਤੇ ਉਹਦੇ ਨਾਲ ਸਤਿਗੁਰਾਂ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤਿੰਨਾਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ ਸਾਢੇ ਚਾਰ ਸੌ ਸਾਲਾ, ਉਹ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਸੈਪਟੰਬਰ ਦੇ ਮਹੀਨੇ ਦੇ ਵਿੱਚ ਅਸੀਂ ਤਰੀਕਾਂ ਦਿਨ ਰੱਖੀਆਂ, ਉਹ ਮਨਾਇਆ ਜਾਊਗਾ। ਪਰ ਉਹ ਤੋਂ ਪਹਿਲਾਂ ਆਹ ਜਿਹੜੀ ਹੁਣ ਵਿਸਾਖੀ ਆ, ਉਸ ਵਿਸਾਖੀ ਤੇ ਤਿੰਨੋਂ ਹੀ ਸਿੰਘ ਸਾਹਿਬਾਨ ਇੱਥੇ ਇੱਕ ਅੰਮ੍ਰਿਤ ਸੰਚਾਰ ਕਰਵਾਇਆ ਜਾਊਗਾ, ਜਿਹਦੀ ਸ਼ੁਰੂਆਤ ਸ਼ਤਾਬਦੀ ਦੀ ਕੀਤੀ ਜਾਊਗੀ, ਜਿੱਥੇ ਉਹਦੇ ਨਾਲ ਆਪਾਂ ਬੌਲੀ ਸਾਹਿਬ ਦੀ ਵੀ, ਕਿਉਂਕਿ ਪੱਥਰ ਖਰਾਬ ਆ, ਉਹਦੀ ਵੀ ਜਿਹੜੇ ਆ ਨਵੇਂ ਤੌਰ ਤੇ ਕਾਰ ਸੇਵਾ ਬਾਬਾ ਭੂਰੀ ਵਾਲਿਆਂ ਨੇ ਸ਼ੁਰੂ ਕਰਨੀ ਆ, ਤੇ ਲੰਗਰ ਦੀ ਜਿਹੜੀ ਆ ਉਹ ਵੀ ਆਪਣੀ ਕਾਰ ਸੇਵਾ ਸ਼ੁਰੂ ਹੋ ਜਾਣੀ ਆ। ਤੇ ਉਹ ਤੋਂ ਇਲਾਵਾ ਇਹ ਉਹਦੀ ਸ਼ੁਰੂਆਤ ਉੱਦਣ ਕੀਰਤਨ ਦਰਬਾਰ ਤੇ ਚੌਦਾਂ ਅਪ੍ਰੈਲ ਨੂੰ ਵੱਡਾ ਅੰਮ੍ਰਿਤ ਸੰਚਾਰ ਭਾਵੇਂ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਹੁੰਦਾ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵੀ, ਤਖਤ ਸ੍ਰੀ ਦਮਦਮਾ ਸਾਹਿਬ ਤੇ ਵੀ, ਪਰ ਉਸ ਧਰਤੀ ਦੇ ਉੱਤੇ ਵੀ ਜਿਹੜਾ ਆ ਉਹ ਕੀਤਾ ਜਾਊਗਾ। ਉਹ ਤੋਂ ਇਲਾਵਾ ਸਾਡੇ ਜਿਹੜੇ ਤਿੰਨ ਸਾਡੇ ਕੋਲੋਂ ਮੈਂਬਰ ਵਿਛੜ ਗਏ ਸੀ, ਜਿਨ੍ਹਾਂ ਵਿੱਚ ਗਿਆਨੀ ਬਲਵੰਤ ਸਿੰਘ ਜੀ ਆਨੰਦਗੜ੍ਹ ਮੈਂਬਰ ਵੀ ਰਹੇ, ਜਥੇਦਾਰ ਸੀ ਬੀਬੀ ਜਸਵੀਰ ਕੌਰ ਜੀ ਦਾਤੇਵਾਸ ਤੇ ਬੀਬੀ ਸਵਰਨ ਕੌਰ ਜੀ ਤੇੜਾ ਦੇ ਸਤਿਕਾਰਯੋਗ ਪਤੀ ਜੀ, ਉਹ ਚੜ੍ਹਾਈ ਕਰ ਗਿਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਜਿਹੜਾ ਸਭ ਤੋਂ ਵੱਡਾ ਮੁੱਦਾ ਉਹ ਆ ਬੰਦੀ ਸਿੰਘਾਂ ਦਾ, ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਨੂੰ ਤਬਦੀਲ ਕਰਨਾ, ਭਾਈ ਗੁਰਦੀਪ ਸਿੰਘ ਜੀ ਖੈੜਾ ਔਰ ਉਹਨਾਂ ਦੇ ਨਾਲ ਭਾਈ ਦਵਿੰਦਰਪਾਲ ਸਿੰਘ ਜੀ ਭੁੱਲਰ, ਉਹਨਾਂ ਨੂੰ ਰਿਹਾਈ ਕਰਨੀ ਉਹਨਾਂ ਦੀ ਤੇ ਉਹਨਾਂ ਦੀ ਸਜ਼ਾ ਮਾਫ ਕਰਨੀ। ਉਹਨਾਂ ਤੋਂ ਇਲਾਵਾ ਭਾਈ ਹਵਾਰਾ ਜੀ ਜਗਤਾਰ ਸਿੰਘ ਜੀ ਹਵਾਰਾ, ਭਾਈ ਪਰਮਜੀਤ ਸਿੰਘ ਜੀ ਭਿਓਰਾ ਔਰ ਸਰਦਾਰ ਜਗ ਭਾਈ ਜਗਤਾਰ ਸਿੰਘ ਜੀ ਤਾਰਾ, ਇਹਨਾਂ ਨੂੰ ਵੀ ਰਿਹਾਈ ਲਈ ਅੱਜ ਦਾ ਜਿਹੜਾ ਇਹ ਮਤਾ ਪਾਇਆ ਗਿਆ। ਔਰ ਕੇਂਦਰ ਸਰਕਾਰ ਨੂੰ ਇੱਕ ਸਿੱਧੇ ਤੌਰ ਤੇ ਤਾੜਨਾ ਵੀ ਕੀਤੀ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸੁਪਰੀਮ ਬਾਡੀ ਆ, ਇਹਦੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ, ਜਿਹੜੀ ਬਾਰ-ਬਾਰ ਇਹਨਾਂ ਨੂੰ ਅਪਰੋਚ ਕਰਨ ਦੇ ਬਾਵਜੂਦ ਇਹਨਾਂ ਦਾ ਨਾ ਪੱਖੀ ਹੰਗਾਰਾ ਰਿਹਾ। ਪਰ ਜੇ ਨਾ ਪੱਕੀ ਰਿਹਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਣੀ ਆਜ਼ਾਦ ਸੋਵਰੈਂਟੀ ਆ, ਇਹ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਇਤਿਹਾਸ ਸਾਡਾ ਕਿਵੇਂ ਦਾ ਚੱਲ ਰਿਹਾ। ਉਹ ਤੋਂ ਇਲਾਵਾ ਇਹ ਡੇਰਾ ਸਰਸਾ ਜਿਹੜਾ ਮੁਖੀ ਆ, ਜਿਹਦੇ ਪੰਜਾਬ ਸਰਕਾਰ ਤੋਂ ਵੀ ਮੈਂ ਚਾਹੁੰਦਾ ਵੀ ਬਾਕੀ ਸੈਂਕਸ਼ਨ ਦੇਤੀ, ਇਹਦੀ ਸੈਂਕਸ਼ਨ ਨਹੀਂ ਦੇ ਰਹੇ। ਕਿਹੜੀ ਗੱਡੀ ਇਹ ਗੱਲ ਕਿੱਡਾ ਕਿ ਇਹ ਕਾਰਜ ਆ ਦੋ ਸਾਲ ਦਾ ਉਵੇਂ ਪਿਆ, ਸਰਕਾਰ ਉਹਦੇ ਤੇ ਚੁੱਪ ਬੈਠੀ ਆ। ਤੇ ਹੁਣ ਤਾਂ ਜਿਹੜਾ ਸਾਡੇ ਉਹਨਾਂ ਦਾ ਪ੍ਰਦੀਪ ਕਲੇਰ ਆ, ਉਹਨੇ ਇੱਕ ਸੌ ਚੌਂਹਠ ਦੀ ਸਟੇਟਮੈਂਟ ਵੀ ਕੋਰਟ 'ਚ ਦੇ ਦਿੱਤੀ ਆ, ਕਨਫੈਸ਼ਨ ਵੀ ਉਹਦਾ ਆ ਗਿਆ, ਉਹਦੇ ਵਿੱਚ ਇਹ ਹਨੀਪ੍ਰੀਤ ਜਿਹੜੀ ਉਹਨਾਂ ਦੀ ਕਰਤਾ ਧਰਤਾ ਸੀ ਉਹਦਾ ਨਾਂ ਵੀ ਆ ਗਿਆ। ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਨਾਂ ਤੁਰੰਤ ਦੋਹਾਂ ਨੂੰ ਇਸ ਕੇਸ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਜਾਵੇ। ਤੇ ਤੀਜਾ ਜਿਹੜਾ ਸਾਡੇ ਕਿਸਾਨ ਲੰਬੇ ਅਰਸੇ ਦੇ ਬੈਠੇ ਆ, ਜਿਨ੍ਹਾਂ ਨਾਲ ਵਾਅਦੇ ਵੀ ਕੀਤੇ ਸੀ ਸਰਕਾਰਾਂ ਨੇ ਕਿ ਐਮਐਸਪੀ ਤਿੰਨ ਬਿੱਲ ਜਦੋਂ ਵਾਪਸ ਹੋਏ ਸੀ, ਉਹ ਤੋਂ ਬਾਅਦ ਵਾਪਸ ਲੈਣ ਤੋਂ ਬਾਅਦ ਇਹਨੇ ਕਿਹਾ ਸੀ ਕਿ ਅਸੀਂ ਐਮਐਸਪੀ ਵੀ ਗੰਭੀਰਤਾ ਨਾਲ ਕਮੇਟੀ ਬਣਾਵਾਂਗੇ, ਉਹ ਨਹੀਂ ਬਣਾਈ। ਉੱਥੇ ਜਿੱਥੇ ਕੇਂਦਰ ਤੇ ਹਰਿਆਣਾ ਸਰਕਾਰ ਦੀ ਨਿਖੇਧੀ ਕੀਤੀ, ਉੱਥੇ ਪੰਜਾਬ ਸਰਕਾਰ ਜਿਹੜੀ ਮੂਕ ਦਰਸ਼ਕ ਬਣ ਕੇ ਸੈਂਕੜੇ ਕਿਸਾਨਾਂ ਤੇ ਜ਼ੁਲਮ ਕਰਵਾਉਂਦੀ ਰਹੀ ਔਰ ਉਹ ਜ਼ੁਲਮ ਪੰਜਾਬ ਦੀ ਧਰਤੀ ਤੇ ਆ ਕੇ ਹੁੰਦਾ ਰਿਹਾ। ਇੱਕ ਸ਼ੁਭ ਕਿਰਨ ਵਿਚਾਰਾ ਉਹ ਉਹਦੀ ਮੌਤ ਦੇ ਘਾਟ ਵੀ ਨਹੀਂ ਉਤਾਰ ਦਿੱਤਾ। ਸੋ ਉਹਦੀ ਵੀ ਅਸੀਂ ਪੰਜਾਬ ਸਰਕਾਰ ਦੀ ਵੀ ਪੁਰਜੋਰ ਨਿਖੇਧੀ ਕਰਦੇ ਹਾਂ, ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਮਦਰਦ ਕਹਾਉਣ ਦੇ ਬਾਵਜੂਦ ਪੰਜਾਬ ਦਾ ਬੜਾ ਵੱਡਾ ਨੁਕਸਾਨ ਕਰ ਰਹੇ ਆ। ਉਹ ਤੋਂ ਇਲਾਵਾ ਸਾਡਾ ਅੱਜ ਦਾ ਅਜਲਾਸ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਕਮੇਟੀ ਜਾਂ ਹਰਿਆਣਾ ਕਮੇਟੀ, ਤੇ ਇਹ ਅੱਜ ਮੰਗ ਕੀਤੀ ਸਾਰਿਆਂ ਨੇ ਕਿ ਇਹ ਸਿੱਖਾਂ ਦੀਆਂ ਸੰਸਥਾਵਾਂ ਆ, ਇਹਨਾਂ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਅੱਜ ਚੱਲ ਰਹੀ ਆ। ਉਹ ਬੇਲੋੜੀ ਕੀ ਆ ਕਿ ਜਿਹੜਾ ਪੰਦਰਾਂ ਮੈਂਬਰੀ ਅਵਿਚਲ ਨਗਰ ਤਖਤ ਸ੍ਰੀ ਹਜੂਰ ਸਾਹਿਬ ਜੀ ਦਾ ਪ੍ਰਬੰਧ ਸੀ, ਉਹ ਪੰਦਰਾਂ ਦੇ ਵਿੱਚ ਚਾਰ ਮੈਂਬਰ ਐਸਜੀਪੀਸੀ ਜਾਂਦੇ ਸੀ, ਐਮਪੀ ਹੁੰਦੇ ਸੀ, ਪਰ ਇਹਨੀ ਬਾਰਾਂ ਦੀ ਸਿੱਧੀ ਜਿਹੜੀ ਆ ਨੋਮੀਨੇਸ਼ਨ ਕਰਤੀ। ਤੇ ਮੈਂ ਇਸ ਗੱਲੋਂ ਵੀ ਮਹਾਰਾਸ਼ਟਰ ਦੀ ਸਰਕਾਰ ਨੂੰ ਪੁੱਛਣਾ ਚਾਹੁੰਦਾ, ਪਿੱਛੇ ਬਿਆਨ ਦਿੱਤਾ ਜੀ ਉਹਦੇ ਵਿੱਚ ਤਾਂ ਬਾਰਾਂ ਸਿੱਖ ਹੀ ਚੁਣਨੇ, ਤਾਂ ਜਿਹੜੇ ਪਹਿਲਾਂ ਉਹ ਵੀ ਤਾਂ ਸਿੱਖ ਹੀ ਆ, ਉਹ ਕਿਹੜੇ ਮੁਸਲਮਾਨ ਆ? ਸੋ ਇਹ ਦਖਲਅੰਦਾਜ਼ੀ ਆ ਬਹੁਤ ਸਿੱਧੀ ਇੱਦਾਂ ਦੀ। ਤੇ ਉਹ ਤੋਂ ਇਲਾਵਾ ਜਿਹੜੀ ਹਰਿਆਣੇ ਦੇ ਵਿੱਚ ਅੱਜ ਵੀ ਛੇੜਛਾੜ ਜਾਰੀ ਆ, ਉਹਦੇ ਉੱਤੇ ਵੀ ਅੱਜ ਦਾ ਜਿਹੜਾ ਸਾਡਾ ਇਜਲਾਸ ਆ ਉਹ ਗੰਭੀਰਤਾ ਨਾਲ ਉਹਨਾਂ ਦੀ ਪੁਰਜੋਰ ਜਿਹੜੀ ਆ ਉਹ ਨਿਖੇਧੀ ਵੀ ਕਰਦਾ ਔਰ ਨਿਖੇਧੀ ਨਹੀਂ ਕਰਦਾ, ਉਹਨਾਂ ਨੂੰ ਅਪੀਲ ਵੀ ਕੀਤੀ ਆ ਕਿ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹਿੱਸਾ ਆ, ਹਾਲੇ ਵੀ ਹਿੱਸਾ ਬਣਾਇਆ ਜਾ ਸਕਦਾ, ਕਿਉਂਕਿ ਸੈਂਟਰਲ ਐਕਟ ਆ, ਪਾਰਲੀਮੈਂਟ 'ਚ ਪਾਸ ਕਰਕੇ ਸਟੇਟ ਦੇ ਜਿਹੜੇ ਰਾਈਟ ਖਤਮ ਹੋ ਸਕਦੇ ਆ। ਤੇ ਉਹ ਤੋਂ ਇਲਾਵਾ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਜਿਹੜੀ ਦੁਬਾਰਾ ਐਨ ਐਸ ਏ ਇੰਪੋਜ਼ ਕੀਤੀ ਆ, ਉਹਦੀ ਵੀ ਅਸੀਂ ਮੰਗ ਕੀਤੀ ਆ ਵੀ ਕੋਈ ਬਣਦੀ ਨਹੀਂ, ਕਿਉਂਕਿ ਜੇ ਕਿਸੇ ਦਾ ਕੋਈ ਨਵਾਂ ਅਫੈਂਸ ਜਿਹੜੇ ਐਨ ਐਸ ਏ ਪ੍ਰਵੋਕ ਹੁੰਦੀ ਆ, ਖਤਮ ਹੁੰਦੀ ਆ, ਤਾਂ ਉਹ ਤੋਂ ਬਾਅਦ ਫਿਰ ਉਹਦਾ ਕੋਈ ਨਵੇਂ ਜਿਹਦਾ ਚਾਰਜ ਸ਼ੀਟ ਕਹਿੰਦੇ ਨੇ, ਨਵੇਂ ਚਾਰਜ ਲਾਏ ਜਾਂਦੇ ਆ, ਪਰ ਉਹ ਪੁਰਾਣੀ ਤਰਜ਼ ਦੇ ਉੱਤੇ ਇੱਕ ਸਾਲ ਵਿੱਚ ਹੋਰ ਵਾਧਾ ਕਰਤਾ। ਤੇ ਮੈਂ ਸਮਝਦਾ ਪੰਜਾਬ ਦੇ ਵਿੱਚ ਹਾਈ ਸਿਕਿਉਰਿਟੀ ਜੇਲ੍ਸ ਬਹੁਤ ਆ ਤੇ ਉੱਥੇ ਉਹਨਾਂ ਨੂੰ ਤਬਦੀਲ ਕਰ ਦੇਣਾ ਚਾਹੀਦਾ। ਉਸ ਕਰਕੇ ਇਹ ਵੀ ਅੱਜ ਸਾਡਾ ਸੀ। ਤੇ ਇੱਕ ਜਿਹੜੀ ਸਾਡੀ ਮਰੀਅਮ ਨਵਾਜ਼ ਮੁੱਖ ਮੰਤਰੀ ਬਣੀ ਲਹਿੰਦੇ ਪੰਜਾਬ ਦੀ, ਉਹਨੇ ਕਮਾਲ ਕਰਤੀ, ਅਸੀਂ ਉਹਨੂੰ ਐਪਰੀਸ਼ੀਏਸ਼ਨ ਵੀ ਕਰਦੇ ਹਾਂ। ਉਹਨੇ ਪੰਜਾਬੀ ਭਾਸ਼ਾ ਜਿਹੜੀ ਉੱਥੇ ਲਾਗੂ ਕੀਤੀ ਆ, ਉਹਦੀ ਪੁਰ ਸ਼ਬਦਾਂ ਦੇ ਵਿੱਚ ਜਿਹੜੀ ਆ ਉਹਦਾ ਦੀ ਉਹਨਾਂ ਦੀ ਪ੍ਰਸ਼ੰਸਾ ਕੀਤੀ ਗਈ। ਤੇ ਨਾਲ ਉਹਨਾਂ ਕੋਲੋਂ ਇਹ ਵੀ ਮੰਗ ਕੀਤੀ ਆ ਕਿ ਜਿਹੜੀਆਂ ਸਾਡੀਆਂ ਉੱਥੇ ਮਹਾਨ ਸੰਸਥਾਵਾਂ ਗੁਰੂ ਸਾਹਿਬਾਨਾਂ ਦੀਆਂ, ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ ਆ, ਉਹਨਾਂ ਦੀ ਦੇਖਭਾਲ ਉਹ ਸਿੱਖਾਂ ਦੇ ਸਪੁਰਦ ਕੀਤੀ ਜਾਵੇ ਤਾਂ ਕਿ ਗੁਰਮਤਿ ਜਿਹੜੀ ਆ ਉੱਥੇ ਲਾਗੂ ਕੀਤੀ ਜਾ ਸਕੇ। ਉਹ ਤੋਂ ਇਲਾਵਾ ਸਾਡੇ ਇਤਿਹਾਸਕ ਸਥਾਨ ਗਿਆਨ ਗੋਦੜੀ, ਡਾਂਗਮਾਰ, ਬਾਵਲੀ ਮੱਠ, ਮੱਗੂ ਮੱਠ, ਜਗਨਨਾਥਪੁਰੀ ਪੰਜਾਬੀ ਮੱਠ ਤੇ ਗੁਰਦੁਆਰਾ ਤਪੋਸਥਾਨ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਸਥਾਨ ਗੁਰੂ ਸਾਹਿਬਾਨਾਂ ਦੇ ਸਥਾਨ ਆ, ਉਹਨੂੰ ਸੈਂਟਰ ਸਰਕਾਰ ਨੂੰ ਵੀ ਤੇ ਬਾਕੀ ਦੀਆਂ ਸਰਕਾਰਾਂ ਤੋਂ ਵੀ ਮੰਗ ਕੀਤੀ ਆ ਕਿ ਸੁਰੱਖਿਅਤ ਜਿਹੜੇ ਆ ਉਹ ਸਾਡੇ ਸਪੁਰਦ ਕੀਤੇ ਜਾਣ, ਕਿਉਂਕਿ ਉੱਥੇ ਬੇਲੋੜੀ ਦਖਲਅੰਦਾਜ਼ੀ ਕਰਕੇ ਕਿਸੇ ਦੀ ਬਿਲਡਿੰਗ ਢਾਹ ਦਿੱਤੀ, ਕਿਸੇ ਨੂੰ ਹੋਰ ਨੁਕਸਾਨ ਪਹੁੰਚਾਇਆ। ਸੋ ਇਹ ਸਾਰੀਆਂ ਅੱਜ ਦੀਆਂ ਮੇਨ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹੜੀਆਂ ਅੱਜ, ਤੇ ਉਹ ਤੋਂ ਇਲਾਵਾ ਜਿਹੜਾ ਚਿੰਤਾ ਦਾ ਵਿਸ਼ਾ ਬਣਿਆ ਉਹ ਆ ਕਿ ਗੁਰੂ ਸਾਹਿਬ ਜੀ ਨੇ ਸਿੱਖ ਨੂੰ ਜੀਵਨ ਜੀਉਣ ਲਈ ਇੱਕ ਜਾਂਚ ਦੱਸੀ ਸੀ। ਉਹ ਜਾਂਚ ਬੜੀ ਸਰਲ ਸੀ, ਸਾਦਾ ਖਾਣਾ, ਸਾਦਾ ਪਹਿਨਣਾ, ਸਾਦਾ ਸੌਣਾ, ਸਾਦਾ ਤੇ ਭਗਤੀ 'ਚ ਲੀਨ ਰਹਿਣਾ। ਅੱਜ ਇਹ ਪੰਜਾਬ ਜਿਹੜਾ ਆ ਇਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਹੋ ਰਿਹਾ। ਅੱਜ ਨਸ਼ੇ ਏਡੇ ਪੱਧਰ ਦੇ ਉੱਤੇ ਆਪਣੇ ਲੋਕਾਂ ਦੇ ਵਿੱਚ ਗਰਸੇ ਗਏ ਆ ਕਿ ਆ ਪਿੱਛੇ ਦਾ ਦੇਖਿਆ ਵੀ ਲੋਕਾਂ ਨੇ ਆਪਣੇ ਬੂਟੇ ਵੀ ਲਾ ਲਏ ਆ। ਸੋ ਇਹ ਵੀ ਮੰਗ ਕੀਤੀ ਆ ਕਿ ਪੰਜਾਬ ਸਰਕਾਰ ਫੋਕੇ ਵਾਅਦੇ ਨਾ ਕਰੇ, ਫੋਕੇ ਵਾਅਦੇ ਕਰਕੇ ਤੇ ਉਹ ਫਿਰ ਵਿੱਚੋਂ ਰਿਜ਼ਲਟ ਕੁਛ ਵੀ ਨਹੀਂ ਕੱਢਦੇ। ਆ ਹੁਣ ਜਿਹੜੀਆਂ ਉੱਥੇ ਮੌਤਾਂ ਹੋਈਆਂ, ਬਾਈ ਮੌਤਾਂ ਹੋ ਗਈਆਂ, ਉਹ ਹੋਈਆਂ ਵੀ ਮੁੱਖ ਮੰਤਰੀ ਦੇ ਆਪਣੇ ਹਲਕੇ ਦੇ ਵਿੱਚ ਆ, ਤੇ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ। ਤੇ ਜੇ ਇਹਨਾਂ ਦੇ ਭਗਵੰਤ ਮਾਨ ਜੀ ਦੇ ਪਹਿਲਾਂ ਬਿਆਨ ਦੇਖੇ ਜਾਣ ਤੇ ਕਹਿੰਦੇ ਜਦੋਂ ਤਰਨ ਤਾਰਨ ਕਾਂਡ ਹੋਇਆ ਤੇ ਪਰਚੇ ਦਰਜ ਹੋਣ ਤੇ ਉਹ ਸਾਰੇ ਫੜੇ ਜਾਣ, ਪਰ ਅੱਜ ਨਾ ਫੜ ਹੋਏ ਤੇ ਨਾ ਪਰਚੇ ਦਰਜ ਹੋਏ। ਇਹ ਪੰਜਾਬ ਦੀ ਸਰਕਾਰ ਦੀ ਜਿਹੜੀ ਵੱਡੀ ਫੇਲਿਅਰ ਆ। ਸੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਕਈ ਵਾਰੀ ਨਫ਼ਰਤ ਭਰਪੂਰ ਗੁਰਬਾਣੀ ਦੇ ਵਿੱਚ ਗੁਰਬਾਣੀ ਦੇ ਚੋਟ ਜਾਂ ਸਿੱਖ ਸਿਧਾਂਤਾਂ ਦੀ ਜਿਹੜੀ ਕੀਤੀ ਜਾਂਦੀ ਆ ਕਿਰਦਾਰਕੁਸ਼ੀ, ਉਹ ਵੀ ਅਸੀਂ ਕੰਸਰਨਡ ਮਿਲੇ ਵੀ ਸੀਗੇ ਕਿ ਇਹਦੇ ਉੱਤੇ ਇੱਕ ਜਿਹੜੀ ਆ ਢੁਕਵੀਂ ਕਾਰਵਾਈ ਕੀਤੀ ਜਾਵੇ ਤਾਂ ਕਿ ਉਹ ਜਿਹੜੇ ਨਫ਼ਰਤੀ ਫੈਲਾ ਰਹੇ ਆ ਉਹ ਨਫ਼ਰਤ ਦੀਆਂ ਭਾਵਨਾਵਾਂ ਫਿਰ ਕਈ ਵਾਰੀ ਸਮਾਜਿਕ ਤੌਰ 'ਤੇ ਪਰੇਸ਼ਾਨੀ ਦਾ ਕਾਰਨ ਬਣਦੀਆਂ। ਸੋ ਇਹ ਅੱਜ ਸਾਡੀਆਂ ਮੁੱਖ ਤੌਰ 'ਤੇ ਸਾਰੀਆਂ ਬਜਟ ਇਜਲਾਸ ਦੇ ਨਾਲ ਮੰਗਾਂ ਸੀ।